18 ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ, ਬਹੁਤ ਸੋਹਣੀ ਕੋਠੀ ਹੈ, ਸਾਰੀ ਰੈਡੀ ਇਹਨਾਂ ਨੇ ਕਰਵਾਈ ਹੋਈ ਹੈ, ਤੁਹਾਨੂੰ ਪਸੰਦ ਆਊਗੀ। ਬਾਕੀ ਪੂਰੀ ਵੀਡੀਓ ਦੇਖੋਗੇ, ਸਾਰਾ ਕੁਝ ਤੁਹਾਨੂੰ ਪਤਾ ਲੱਗ ਜਾਊਗਾ। ਵਧੀਆ ਰੇਟ 'ਚ ਆਪਣੇ ਕੋਲੇ ਮਾਲਕ ਨੇ ਭੇਜੀ ਹੈ ਤੇ ਪੂਰੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, 7380 ਪੂਰਾ 26173। ਜੇ ਕਿਸੇ ਕੋਲੇ ਵੀ ਕੋਠੀ, ਘਰ, ਮਕਾਨ ਹੈ ਜੀ ਤੁਹਾਡੇ ਕੋਲੇ ਵੇਚਣ ਵਾਸਤੇ ਕਿਸੇ ਵੀ ਏਰੀਆ 'ਚ, ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਆਪਣੇ WhatsApp number ਤੇ ਭੇਜ ਕੇ ਫ੍ਰੀ 'ਚ ਤੁਸੀਂ ਵੀ ਐਡ ਲਗਵਾ ਸਕਦੇ ਹੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਲਓ ਜੀ, ਤੁਹਾਡੇ ਸਾਰਿਆਂ ਵਾਸਤੇ ਇੱਕ ਹੋਰ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ। ਪੂਰੀ ਖੁੱਲੀ ਡੁੱਲੀ ਆਪਾਂ ਨੂੰ ਕੋਠੀ ਮਿਲ ਜੂਗੀ। ਤੁਸੀਂ ਕਹਿੰਦੇ ਸੀਗੇ ਪੂਰੀ ਵੱਡੀ ਤੇ ਪੂਰੀ ਵਧੀਆ ਤੇ ਪੂਰੀ ਰੈਡੀ ਕੀਤੀ ਹੋਵੇ, ਜਿਵੇਂ ਦੀ ਤੁਸੀਂ ਡਿਮਾਂਡ ਕੀਤੀ ਸੀਗੀ ਉਵੇਂ ਦੀ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ। 18 ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ ਤੇ ਜਗ੍ਹਾ ਤੁਹਾਨੂੰ ਪਹਿਲਾਂ ਹੀ ਮੈਂ ਕਨਫਰਮ ਕਰਵਾਤੀ ਸੀਗੀ। ਬਾਕੀ ਅੰਦਰ ਬਾਹਰੋਂ ਤੁਸੀਂ ਦੇਖੋਗੇ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਇਹਨਾਂ ਨੇ ਵੀਡੀਓ ਬਹੁਤ ਵਧੀਆ ਤੇ ਬਹੁਤ ਸੋਹਣੇ ਤਰੀਕੇ ਨਾਲ ਬਣਾ ਕੇ ਆਪਣੇ ਕੋਲੇ ਭੇਜੀ ਆ ਤੇ ਸਾਰੀ ਆਪਾਂ ਗੱਲ ਕਰਦੇ ਹਾਂ ਜੀ। ਫਰੰਟ ਤੁਸੀਂ ਦੇਖ ਹੀ ਲਿਆ ਤੇ ਹੁਣ ਆਪਾਂ ਅੰਦਰ ਪਹੁੰਚ ਗਏ। ਪਹਿਲਾਂ ਤੁਸੀਂ ਥੋੜਾ ਜਿਹਾ ਜਿਹੜਾ ਬਹਿੜਾ ਉਹ ਤੁਸੀਂ ਦੇਖ ਲਿਆ ਹੋਊਗਾ, ਗੱਡੀ, ਮੋਟਰਸਾਈਕਲ ਸਾਰਾ ਕੁਝ ਲੱਗ ਜਾਂਦਾ ਆਰਾਮ ਨਾਲ। ਤੇ ਹੁਣ ਆਪਾਂ ਅੰਦਰ ਪਹੁੰਚ ਗਏ। ਲੋਬੀ ਏਰੀਆ ਦੇਖ ਲਓ, ਇੱਕ ਪਾਸੇ ਆਪਾਂ ਨੂੰ ਡਰਾਇੰਗ ਰੂਮ ਮਿਲ ਜੂਗਾ। ਡਰਾਇੰਗ ਰੂਮ ਤੁਹਾਨੂੰ ਮੈਂ ਦਿਖਾ ਵੀ ਦਿੰਨਾ ਹੈ। ਵਧੀਆ ਡਰਾਇੰਗ ਰੂਮ ਬਣਿਆ ਹੋਇਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਸਾਰਾ ਵਧੀਆ ਇਹਨਾਂ ਨੇ ਬਣਵਾਇਆ ਹੋਇਆ ਹੈ। ਤੇ ਨੀਚੇ ਆਪਾਂ ਨੂੰ ਮੈਟ ਵਿਛਿਆ ਹੋਇਆ ਮਿਲ ਜੂਗਾ। ਬਾਕੀ ਤੁਸੀਂ ਜਾ ਕੇ ਦੇਖੋਗੇ, ਤੁਹਾਨੂੰ ਹੋਰ ਵੀ ਜ਼ਿਆਦਾ ਵਧੀਆ ਕੋਠੀ ਲੱਗੂਗੀ। ਵੀਡੀਓ 'ਚ ਗੱਲ ਕੁਝ ਹੋਰ ਹੁੰਦੀ ਹੈ ਜੀ, ਆਪਦੀਆਂ ਅੱਖਾਂ ਨਾਲ ਜਦੋਂ ਦੇਖੋਗੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਤੇ ਕੱਲੀ ਕੱਲੀ ਆਪਾਂ ਗੱਲ ਕਰਾਂਗੇ ਜੀ ਵੀਡੀਓ 'ਚ। ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਤੇ ਕੋਠੀ ਦਾ ਫਰੰਟ ਤੁਹਾਨੂੰ ਕਿਵੇਂ ਦਾ ਲੱਗਿਆ, ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ। ਤੇ ਹੁਣ ਆਪਾਂ ਚੱਲਦੇ ਹਾਂ ਜੀ ਸਟੋਰ ਰੂਮ ਦੇ ਅੰਦਰ। ਇਹ ਆ ਗਿਆ ਜੀ ਸਟੋਰ ਰੂਮ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਵਧੀਆ ਸਟੋਰ ਰੂਮ ਬਣਿਆ ਹੋਇਆ ਹੈ। ਕਿੰਨਾ ਮਰਜ਼ੀ ਆਪਾਂ ਸਮਾਨ, ਜਿੰਨਾ ਵੀ ਸਟੋਰ ਰੂਮ ਦਾ ਸਮਾਨ ਹੁੰਦਾ ਆਪਾਂ ਰੱਖ ਸਕਦੇ ਹਾਂ। ਦੇਖੋ ਤੁਸੀਂ ਪੇਟੀਆਂ ਪਈਆਂ, ਹੋਰ ਵੀ ਇਹਨਾਂ ਦਾ ਬਹੁਤ ਜ਼ਿਆਦਾ ਸਮਾਨ ਪਿਆ ਗਾ। ਬਾਕੀ ਨੀਚੇ ਆਪਾਂ ਜੇ ਗੱਲ ਕਰੀਏ ਤਾਂ ਵਧੀਆ ਫਰਸ਼ ਆਪਾਂ ਨੂੰ ਲੱਗਿਆ ਹੋਇਆ ਮਿਲ ਜੂਗਾ ਤੇ ਲੋਬੀ ਦੇ ਵਿੱਚ ਹੀ ਆਪਾਂ ਨੂੰ ਇੱਕ ਪਾਸੇ ਬਾਥਰੂਮ ਏਰੀਆ ਵਗੈਰਾ ਮਿਲ ਜੂਗਾ। ਤੇ ਤੁਹਾਨੂੰ ਸਾਰਾ ਕੁਝ ਵਧੀਆ ਤਰੀਕੇ ਨਾਲ ਆਪਾਂ ਦਿਖਾਵਾਂਗੇ ਜੀ, ਕੱਲੇ ਕੱਲੇ ਬੈੱਡਰੂਮ, ਕੱਲਾ ਕੱਲਾ ਕੋਨਾ, ਬੈਕ ਸਾਈਡ ਤੋਂ, ਉੱਪਰੋਂ, ਨੀਚੇ ਤੋਂ ਸਾਰਾ ਕੁਝ। ਬਾਕੀ ਤੁਸੀਂ ਦੇਖ ਰਹੇ ਹੋ ਤੇ ਪੂਰੀ ਵੀਡੀਓ ਤੁਹਾਨੂੰ ਦੇਖਣ ਨੂੰ ਮਿਲੂਗੀ। ਸਾਰਾ ਕੁਝ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਦਿਖਾਇਆ ਵੀਡੀਓ 'ਚ, ਕੋਠੀ ਦਾ ਹਰ ਕੋਨਾ। ਤੇ ਇਹ ਆ ਗਿਆ ਜੀ, ਇਹਦੇ ਵਿੱਚ ਟਾਈਲਾਂ ਵਗੈਰਾ ਸਾਰੀਆਂ ਲੱਗੀਆਂ ਹੋਈਆਂ ਨੇ, ਸਟੈਂਡਿੰਗ ਸ਼ੀਟ ਲੱਗੀ ਹੋਈ ਹੈ।
ਤੇ ਉੱਪਰ ਜੇ ਗੱਲ ਕਰੀਏ ਗੀਜ਼ਰ ਲੱਗਿਆ ਹੋਇਆ, ਟੂਟੀਆਂ ਦਾ ਸਾਰਾ ਟੋਟਲ ਕੰਮ ਇਹਨਾਂ ਨੇ ਕਰਵਾਇਆ ਹੋਇਆ, ਟਾਈਲਾਂ ਟੋਟਲ ਉੱਪਰ ਨੀਚੇ ਅੰਦਰ ਬਾਹਰ ਸਾਰੇ ਕਿਤੇ ਲੱਗੀਆਂ ਹੋਈਆਂ। ਤੇ ਹੁਣ ਦੇਖੋ ਜੀ ਪਹਿਲਾ ਬੈੱਡਰੂਮ, ਇਹ ਆ ਗਿਆ ਬੈੱਡਰੂਮ, ਬਹੁਤ ਵਧੀਆ ਪੂਰਾ ਖੁੱਲ੍ਹਾ ਡੁੱਲਾ ਤੇ ਆਪਾਂ ਨੂੰ ਦੇਖਣ ਨੂੰ ਮਿਲੂਗਾ ਇਹ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਰੰਗ ਵਗੈਰਾ ਇਹਨਾਂ ਨੇ ਸਾਰੀ ਕੋਠੀ ਨੂੰ ਕਰਵਾ ਤਾਂ ਰੱਖਿਆ, ਪਰ ਥੋੜ੍ਹਾ ਬਹੁਤਾ ਮਤਲਬ ਕਿ ਖਰਾਬ ਹੋਇਆ ਪਿਆ ਸੀ। ਨੀਚੇ ਨੀਚੇ ਤੋਂ ਕਈ ਵਾਰੀ ਸੇਲਣ ਨਾਲ ਖਰਾਬ ਹੋ ਜਾਂਦਾ ਤੇ ਕਈ ਪਾਸਿਓਂ ਤਾਂ ਸਹੀ ਪਿਆ, ਪਰ ਕਈ ਥਾਂ ਤੋਂ ਖਰਾਬ ਜਿਹਾ ਹੋ ਰਿਹਾ ਹੈਗਾ। ਬਾਕੀ ਆ ਗਿਆ ਜੀ ਇੱਕ ਹੋਰ ਸੈਕਿੰਡ ਬੈੱਡਰੂਮ, ਇਹਨੂੰ ਵੀ ਤੁਸੀਂ ਦੇਖ ਲਓ, ਬਹੁਤ ਵਧੀਆ ਆਪਾਂ ਨੂੰ ਇਹ ਵੀ ਮਿਲ ਜੂਗਾ, ਖੁੱਲ੍ਹਾ ਡੁੱਲਾ ਮਿਲ ਜੂਗਾ ਦੇਖਣ ਨੂੰ, ਤੁਹਾਡੇ ਸਾਹਮਣੇ ਹੈ ਜੀ। ਤੇ ਕੋਠੀ ਤੁਸੀਂ ਆਪ ਵੀ ਜਾ ਕੇ ਦੇਖ ਸਕਦੇ ਹੋ, ਤੁਹਾਨੂੰ ਲੋਕੇਸ਼ਨ ਵਗੈਰਾ ਅੱਗੇ ਦੇਖਣ ਨੂੰ ਮਿਲ ਜਾਊਗੀ। ਬਾਕੀ ਤੁਹਾਨੂੰ ਕੋਠੀ ਦੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ, ਜਿੰਨੀ ਕਿ ਤੁਸੀਂ ਵੀਡੀਓ ਦੇਖ ਲਈ, ਕੋਠੀ ਜਿੰਨੀ ਕਿ ਦੇਖ ਲਈ, ਕਿਵੇਂ ਦੀ ਲੱਗੀ ਕੋਠੀ ਜ਼ਰੂਰ ਦੱਸੋ ਮੈਨੂੰ ਕਮੈਂਟ ਕਰਕੇ। ਕਮੈਂਟ ਕਰਨਾ ਨਾ ਭੁੱਲਿਓ ਜੀ, ਸਾਰੇ ਕਮੈਂਟ ਕਰਦੇ ਰਿਹਾ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ ਤੇ ਚਲਦੀ ਚਲਦੀ ਵੀਡੀਓ 'ਚ ਹੀ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਇਹ ਆ ਗਿਆ ਜੀ ਇੱਕ ਹੋਰ ਬੈੱਡਰੂਮ, ਇਹ ਬੈੱਡਰੂਮ ਪੂਰਾ ਵਧੀਆ ਹੈਗਾ, ਇਹਦੇ ਵਿੱਚ ਏਸੀ ਵਗੈਰਾ ਲੱਗਿਆ ਹੋਇਆ। ਬਾਕੀ ਤੁਸੀਂ ਆਪ ਹੀ ਦੇਖ ਰਹੇ ਹੋ ਜੀ, ਸਾਰਾ ਕੁਝ ਵਧੀਆ ਜੀ, ਲਾਈਟਿੰਗ ਦਾ ਸਾਰਾ ਟੋਟਲ ਕੰਮ ਕੋਠੀ ਦੇ ਵਿੱਚ ਹੋਇਆ। ਬਾਕੀ ਨੀਚੇ ਜੇ ਆਪਾਂ ਗੱਲ ਕਰੀਏ ਤਾਂ ਇਹਨਾਂ ਨੇ ਮੈਟ ਵਿਛਾਏ ਹੋਏ ਨੇ। ਜੇ ਆਪਾਂ ਫਰਸ਼ ਦੀ ਗੱਲ ਕਰੀਏ ਤਾਂ ਜਿੰਨਾ ਫਰਸ਼ ਲੱਗਿਆ ਹੋਇਆ ਸੀਮੈਂਟਡ ਲੱਗਿਆ ਹੋਇਆ। ਇੱਥੋਂ ਹੀ ਆਪਾਂ ਨੂੰ ਜਿਹੜਾ ਇਹ ਬੈੱਡਰੂਮ ਸੀਗਾ, ਇਹਦੇ ਸਾਹਮਣਿਓਂ ਜਮਾ ਆਪਾਂ ਨੂੰ ਉੱਪਰ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ ਤੇ ਪੌੜੀਆਂ ਦੇ ਇੱਕ ਸਾਈਡ ਆਪਾਂ ਨੂੰ ਆਪਣੀ ਰਸੋਈ ਮਿਲ ਜੂਗੀ ਕੋਠੀ ਦੀ। ਰਸੋਈ ਤੁਸੀਂ ਦੇਖ ਲਓ ਵਧੀਆ ਖੁੱਲ੍ਹੀ ਡੁੱਲੀ ਬਣੀ ਹੋਈ ਹੈ, ਰੰਗ ਰੁੰਗ ਤੁਸੀਂ ਆਪੇ ਦੇਖ ਲਓ ਵਧੀਆ ਗਾ। ਬਾਕੀ ਸੈਲਫ ਵਗੈਰਾ, ਲਾਈਟ ਦਾ ਕੰਮ ਤੇ ਕੋਰਨਰ ਵਿੰਡੋ ਸਾਰਾ ਕੁਝ ਵਧੀਆ ਗਾ। ਤੇ ਆਪਣੇ ਕੋਲੇ ਜਿਹੜੀ ਇਹ ਕੋਠੀ ਪਹੁੰਚੀ ਆ, ਤੁਹਾਨੂੰ ਮੈਂ ਲੋਕੇਸ਼ਨ ਕਨਫਰਮ ਕਰਵਾ ਦਿੰਦਾ। ਜ਼ਿਲ੍ਹਾ ਇਹਨਾਂ ਦਾ ਜਿਹੜਾ ਹੈਗਾ ਕਪੂਰਥਲਾ ਗਾ, ਜ਼ਿਲ੍ਹਾ ਕਪੂਰਥਲਾ, ਪਿੰਡ ਖਾਨਪੁਰ ਫੱਤੂ ਢਿੰਗਾ, ਠੀਕ ਹੈ ਜੀ, ਤੇ ਦੇਸਾਨ ਰੋਡ ਤੇ ਪੈ ਜਾਂਦਾ। ਤੇ ਕੋਠੀ ਤੁਸੀਂ ਸਾਰੀ ਦੇਖ ਹੀ ਰਹੇ ਹੋ ਜੀ, 18 ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਤੇ ਜਿਹੜੀ ਇਹ ਜਗ੍ਹਾ ਕੋਠੀ ਦੀ, ਇਹ ਰਜਿਸਟਰੀ ਵਾਲੀ ਹੈ ਜੀ, ਕੋਈ ਇੱਦਾਂ ਨਹੀਂ ਹੈਗਾ ਵੀ ਬਿਨਾਂ ਰਜਿਸਟਰੀ ਤੋਂ ਹੈ, ਰਜਿਸਟਰੀ ਵਾਲੀ ਜਗ੍ਹਾ ਹੈ ਤੇ ਵਧੀਆ ਕੋਠੀ ਹੈ, ਸੋਹਣੀ ਕੋਠੀ ਹੈ। ਬਾਕੀ ਬੈਕ ਸਾਈਡ ਆਪਾਂ ਨੂੰ ਬਹੁਤ ਜਗ੍ਹਾ ਮਿਲ ਜੂਗੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਬੈਕ ਸਾਈਡੋਂ ਵੀ ਇਹਨਾਂ ਨੇ ਵਧੀਆ ਵੀਡੀਓ ਬਣਾ ਕੇ ਆਪਣੇ ਕੋਲੇ ਭੇਜੀ ਹੈਗੀ ਤੇ ਤੁਹਾਨੂੰ ਮੈਂ ਵੀਡੀਓ 'ਚ ਸਾਰਾ ਕੁਝ ਦਿਖਾ ਰਿਹਾ। ਬੈਕ ਸਾਈਡ ਮੋਟਰ ਵਗੈਰਾ ਲੱਗੀ ਹੋਈ ਹੈ ਤੇ ਸਾਰਾ ਕੁਝ ਤੁਸੀਂ ਜਿਵੇਂ ਕਿ ਦੇਖ ਰਹੇ ਹੋ। ਇੱਧਰਲੀ ਸਾਈਡ ਟਰੈਕਟਰ ਵਗੈਰਾ ਤੇ ਹੋਰ ਵੀ ਸੰਦ ਸੰਧੇੜਾ ਖੜਾਉਣ ਵਾਸਤੇ, ਪਸ਼ੂ ਵਾਸਤੇ ਇੱਧਰ ਜਗ੍ਹਾ ਜੀ, ਵਾਫਰ ਜਗ੍ਹਾ ਇੱਧਰਲੀ ਸਾਈਡ ਵੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਬਾਕੀ 18 ਮਰਲੇ ਜਿਹੜੀ ਜਗ੍ਹਾ ਹੁੰਦੀ ਆ ਕੋਈ ਥੋੜ੍ਹੀ ਨਹੀਂ ਹੁੰਦੀ, ਬਹੁਤ ਜਗ੍ਹਾ ਹੁੰਦੀ ਆ।
ਜਿਹੜੀ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ, ਮਾਲਕ ਨੇ ਜਿਹੜਾ ਰੇਟ ਲਾ ਕੇ ਭੇਜਿਆ ਉਹ 27 ਲੱਖ ਰੁਪਈਆ ਲਾ ਕੇ ਭੇਜੇਗਾ। ਤੇ ਮਾਲਕ ਨੇ ਜਿਹੜੇ ਕੋਠੀ ਦੇ ਉਹਨਾਂ ਨੇ ਕਿਹਾ ਵੀ ਰੇਟ ਉੱਪਰ ਨੀਚੇ ਕਰ ਲਾਂਗੇ। 27 ਲੱਖ ਰੁਪਈਆ ਡਿਮਾਂਡ ਇਹਨਾਂ ਨੇ ਕੀਤੀ ਹੈ, ਬਹਿ ਕੇ ਮੌਕੇ ਤੇ ਘਾਟਾ ਵਾਧਾ ਕੀਤਾ ਜਾਊਗਾ। ਕਿਸੇ ਨੂੰ ਵੀ ਕੋਠੀ ਜੇ ਪਸੰਦ ਆਉਂਦੀ ਹੈ ਤਾਂ ਇਹਨਾਂ ਦੇ ਪਿੰਡ ਖਾਨਪੁਰ ਤੁਸੀਂ ਜਾ ਕੇ ਦੇਖ ਸਕਦੇ ਹੋ ਤੇ ਜਾ ਕੇ ਦੇਖ ਕੇ ਗੱਲ ਕਰਕੇ ਪੂਰੀ ਤੇ ਰੇਟ ਹੋ ਜਾਊਗਾ ਤੇ ਕੋਠੀ ਨੂੰ ਤੁਸੀਂ ਖਰੀਦ ਸਕਦੇ ਹੋ ਜੀ। ਬਾਕੀ ਵੀਡੀਓ ਇਹਨਾਂ ਨੇ ਬਹੁਤ ਸੋਹਣੀ ਆਪਣੇ ਕੋਲੇ ਬਣਾ ਕੇ ਭੇਜੀ ਤੇ ਇਹਨਾਂ ਨੇ ਉੱਪਰ ਦੀ ਪੂਰੀ ਵੀਡੀਓ ਵੀ ਆਪਣੇ ਕੋਲੇ ਬਣਾ ਕੇ ਭੇਜੀ ਆ। ਤੇ ਉੱਪਰ ਆਪਾਂ ਚੱਲਦੇ ਹਾਂ ਜੀ, ਤੁਹਾਨੂੰ ਮੈਂ ਉੱਪਰੋਂ ਵੀ ਦਿਖਾ ਦਿੰਦਾ। ਜਿਹੜੀ ਸਾਰੀ ਛੱਤ ਟੋਟਲ ਹੈਗੀ ਆ ਇਹਨਾਂ ਨੇ ਪੱਕੀ ਕਰਵਾਈ ਹੋਈ ਹੈ। ਬਾਕੀ ਆਸੇ-ਪਾਸੇ ਦਾ ਜਿਹੜਾ ਏਰੀਆ, ਆਸੇ-ਪਾਸੇ ਦੀ ਲੋਕੇਸ਼ਨ ਹੈ, ਉਹ ਵੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ, ਤੁਹਾਨੂੰ ਮੈਂ ਦਿਖਾ ਦਿੰਦਾ ਜੀ। ਤੇ ਉੱਪਰ ਆਪਾਂ ਨੂੰ ਕੁਝ ਨਹੀਂ ਮਿਲਣਾ, ਕੱਲੀ ਜਿਹੜੀ ਪੌੜੀਆਂ ਵਾਲੀ ਮੋਂਟੀ ਹੁੰਦੀ ਹੈ ਉਹ ਇਹਨਾਂ ਨੇ ਬਣਾਈ ਹੋਈ ਹੈ। ਬਾਕੀ ਤੁਹਾਨੂੰ ਮੈਂ ਦਿਖਾ ਰਿਹਾ ਵੀਡੀਓ 'ਚ ਆਸੇ-ਪਾਸਿਓਂ ਸਾਰਾ ਕੁਝ, ਲੋਕੇਸ਼ਨ ਵਗੈਰਾ ਤੁਸੀਂ ਕਨਫਰਮ ਕਰ ਲਓ ਜੀ। ਤੇ ਡਿਮਾਂਡ ਤੁਹਾਨੂੰ ਮੈਂ ਦੱਸ ਹੀ ਦਿੱਤੀ, ਇਹਨਾਂ ਨੇ ਡਿਮਾਂਡ 27 ਲੱਖ ਰੁਪਇਆ ਕਿਹਾ ਹੈਗਾ, ਘਾਟਾ ਵਾਧਾ ਕੀਤਾ ਜਾਊਗਾ। ਤੇ ਜਿਨ੍ਹਾਂ ਦੀ ਇਹ ਕੋਠੀ ਹੈ ਉਹਨਾਂ ਦਾ ਨਾਮ ਬਲਦੇਵ ਸਿੰਘ ਗੁਰਦਾਸਪੁਰੀ ਹੈ। ਕੋਈ ਵੀ ਗੱਲ ਕਰਨੀ ਹੈ ਕਰ ਲਿਓ। ਜਿਹੜੇ ਮਾਲਕ ਨੇ ਕੋਠੀ ਦੇ ਉਹਨਾਂ ਦਾ ਮੋਬਾਈਲ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ। ਵੀਡੀਓ ਦੇ ਵਿੱਚ ਆਪਾਂ ਕਈ ਵਾਰੀ ਥੱਲੇ ਲਿਖ ਕੇ ਲਾ ਦਿੰਦੇ ਆ, ਤੁਹਾਨੂੰ ਮਿਲ ਗਿਆ ਹੋਊਗਾ ਜੀ। ਬਾਕੀ ਕਨਫਰਮ ਕਰਵਾ ਦਿੰਦੇ ਹਾਂ, ਦੋ ਨੰਬਰ ਇਹਨਾਂ ਨੇ ਦਿੱਤੇ ਆ। ਪਹਿਲਾ ਨੰਬਰ ਕਰੋ ਨੋਟ, 9914738860, ਪਹਿਲਾ ਨੰਬਰ ਤਾਂ ਇਹ ਹੈ। ਦੂਜਾ ਨੰਬਰ ਹੈ 97813 ਤੇ 79544, ਇਹ ਦੂਜਾ ਨੰਬਰ ਹੈ। ਤੇ ਗੱਲ ਕਰ ਲਿਓ ਤੁਸੀਂ ਆਪੇ। ਤੇ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਵੀਡੀਓ ਨੂੰ Like share ਜਰੂਰ ਕਰ ਦਿਓ। ਸਾਰਾ ਕੁਝ ਤੁਹਾਨੂੰ ਮੈਂ ਦੱਸਤਾ, ਜਿੰਨੀ ਜਾਣਕਾਰੀ ਆਪਣੇ ਕੋਲੇ ਪਹੁੰਚੀ ਸੀਗੀ, ਜਿੰਨੀ ਵੀਡੀਓ ਸੀਗੀ, ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਗਿਆ। ਤੇ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਤੁਹਾਡੇ ਕੋਲੇ ਵੀ ਕੋਠੀ ਘਰ ਮਕਾਨ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਤੁਸੀਂ ਵੇਚਣਾ ਚਾਹੁੰਦੇ ਹੋ, ਤਾਂ ਆਪਣਾ WhatsApp number ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਲਿਖਿਆ ਰਹਿੰਦਾ, 7380 ਪੂਰਾ 26173। ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ ਜੀ। ਬਾਕੀ ਵੀਡੀਓ ਵਧੀਆ ਲੱਗੀ ਹੈ ਤਾਂ Like share ਜਰੂਰ ਕਰ ਦਿਓ। ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ ਚੈਨਲ ਨੂੰ Subscribe ਕਰ ਦਿਓ ਤੇ ਕਮੈਂਟ ਕਰਕੇ ਲਾਜ਼ਮੀ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕੋਠੀ ਕਿਵੇਂ ਦੀ ਲੱਗੀ ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ, ਕਮੈਂਟ ਲਾਜ਼ਮੀ ਕਰਿਓ।